ਦੋਸਤੋ, ਇਹ ਇੱਕ ਪੁੱਠਕੰਡਾ ਹੈ। ਸਾਡੇ ਏਰੀਏ ਵਿੱਚ ਤਾਂ ਇਹਨੂੰ ਪੁੱਠਕੰਡਾ ਕਹਿੰਦੇ ਆ। ਤੁਹਾਡੇ ਏਰੀਏ ਵਿੱਚ ਇਹਨੂੰ ਕੀ ਕਹਿੰਦੇ ਆ, ਇਹਦੇ ਬਾਰੇ ਤੁਸੀਂ ਆਪਣੇ ਕਮੈਂਟ ਵਿੱਚ ਦੱਸਣਾ। Bahut kimati buti ਹੈ। ਕਿਹਦੀ ਜਾੜ ਦਰਦ ਹੁੰਦੀ ਹੋਵੇ, ਇਹਦੀ ਦਾਤਣ ਕਰੋ, ਜਾੜ ਦਾ ਦਰਦ ਬੰਦ ਹੋ ਜਾਂਦਾ। ਔਰ ਕਈ ਵਾਰ ਬੱਚਿਆਂ ਨੂੰ ਖੰਘ ਖਾਂਸੀ ਹੁੰਦੀ ਹੈ, ਇਹਦੇ ਦਾਣਿਆਂ ਨੂੰ ਬੁੜੀਆਂ ਕੀ ਕਰਦੀਆਂ ਨੇ, ਇੱਕ ਛੋਟੀ ਕੁੱਜੀ ਦੇ ਵਿੱਚ, ਮਿੱਟੀ ਦੀ ਕੁੱਜੀ ਦੇ ਵਿੱਚ ਪਾ ਕੇ ਅੱਗ ਦੇ ਵਿੱਚ ਕੁੱਜੀ ਕਰਕੇ ਗਰਮ ਦਾਣਿਆਂ ਨੂੰ ਕਲਕਾ ਕੇ ਜੇ ਬੱਚਿਆਂ ਨੂੰ ਦਿੰਦੇ ਆ ਤਾਂ ਉਹਦੇ ਨਾਲ ਬੱਚਿਆਂ ਦੀ ਖੰਘ ਖਾਂਸੀ ਦੂਰ ਹੋ ਜਾਂਦੀ ਹੈ। ਔਰ ਇਹਦੇ ਸਾਫ਼ ਸਾਫ਼ ਪੱਤੇ ਲੈ ਕੇ ਕਿਸੇ ਬੰਦੇ ਨੂੰ ਸੱਪ ਕੱਟ ਜਾਵੇ ਤਾਂ ਉਹਦੇ ਪੱਤੇ ਖਾਣ ਦੇ ਨਾਲ ਸੱਪ ਦੀ ਜ਼ਹਿਰ ਨਹੀਂ ਚੜ੍ਹਦੀ। Bahut kimati buti ਹੈ। ਵੈਦ ਡਾਕਟਰਾਂ ਨੇ ਬਹੁਤ ਨੇ ਆਪਣੇ ਮਤਲਬ ਬਗੀਚੀ ਦੇ ਵਿੱਚ ਇਹ ਲਾਈ ਹੁੰਦੀ ਹੈ ਬੂਟੀ। ਇਸ ਬੂਟੀ ਨੂੰ ਅਸੀਂ ਖੇਤਾਂ ਦੇ ਵਿੱਚ ਵੇਖਦੇ ਹਾਂ ਤਾਂ ਪੱਟ ਦਿੰਦੇ ਹਾਂ। ਹਰ ਵੱਟ ਦੇ ਉੱਤੇ ਇੱਕ ਨਾ ਅੱਧਾ ਇਹ ਬੂਟਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੀਮਤੀ ਬੂਟੀ ਹੈ। ਇਹ ਕਈ ਵਾਰ ਆਪਣੇ ਕੱਪੜਿਆਂ ਨਾਲ ਚਿੰਬੜ ਜਾਂਦੀ ਹੈ, ਆਪਾਂ ਵੱਢ ਕੇ ਪਰਾਂ ਮਾਰਦੇ ਯਾਰ, ਕੱਪੜਿਆਂ ਨੂੰ ਚਿੰਬੜੀ ਜਾਂਦੀ ਹੈ। ਪਰ ਇਹ ਕੀਮਤੀ ਇੰਨੀ ਹੈ, ਇਹਦੀ ਕੀਮਤ ਨੂੰ ਤੁਸੀਂ ਸਮਝ ਨਹੀਂ ਸਕਦੇ। ਜੇ ਕਿਸੇ ਦੀ ਜਾੜ ਦਰਦ ਠੀਕ ਹੋ ਜੇ ਤਾਂ ਉਹਨੂੰ ਪਤਾ ਲੱਗੂ ਵੀ ਇਹਦੀ ਕੀਮਤ ਕੀ ਹੈ। ਜਾਂ ਮਤਲਬ ਕਈ ਵਾਰ ਸੱਪ ਕਿਸੇ ਨੂੰ ਕੱਟ ਜੇ, ਸੱਪ ਦਾ ਕੱਟਿਆ ਹੋਇਆ ਬੰਦਾ ਇਹਦੇ ਨਾਲ ਬਚ ਜਾਵੇ, ਉਹਨੂੰ ਇਹਦੀ ਕੀਮਤ ਦਾ ਪਤਾ ਲੱਗੂ ਇਹਦੀ ਕੀਮਤ ਕਿਹੋ ਜਿਹੀ ਹੈ। ਜਿਹਨੂੰ ਵੀਡੀਓ ਚੰਗੀ ਲੱਗੇ, ਬਹੁਤ ਧੰਨਵਾਦ।